ਪੰਜਾਬ ਦੇ ਵਿੱਚ ਗੁਰੂ ਘਰਾਂ 'ਚ ਬੇਅਦਬੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਨੇ। ਇਹ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਉੱਥੇ ਹੀ ਸਿੱਖ ਸੰਗਤਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਸਿੱਖ ਸੰਗਤ ਦੇ ਵੱਲੋਂ ਹੀ ਬੇਅਦਬੀ ਦੇ ਦੋਸ਼ੀ ਦਾ ਸੋਧਾ ਲਾ ਦਿੱਤਾ ਜਾਂਦਾ ਹੈ। ਤੇ ਅਜਿਹਾ ਹੀ ਇੱਕ ਮਾਮਲਾ ਗੁਰਾਇਆ ਨੇੜਲੇ ਪਿੰਡ ਅੱਟੀ ਦੇ ਗੁਰਦੁਆਰਾ ਸਿੰਘ ਸਭਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਨੇਪਾਲ ਦੇ ਵਿਅਕਤੀ ਦੇ ਵੱਲੋਂ ਸ਼ਰਮਨਾਕ ਹਰਕਤ ਤੋਂ ਬਾਅਦ ਪਿੰਡ ਵਾਸੀਆਂ ਅਤੇ ਸਿੱਖ ਸੰਗਤਾਂ ਦੇ ਹਿਰਦੇ ਵਲੂੰਧਰੇ ਗਏ ਨੇ। ਇਸ ਸੰਬੰਧੀ gurudhwarasahib ਦੇ ਹੈੱਡ ਗ੍ਰੰਥੀ ਭਾਈ ਗੋਬਿੰਦ ਸਿੰਘ ਜੀ ਦਾ ਕੀ ਕਹਿਣਾ ਹੈ, ਆਓ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਸਵੇਰੇ ਨਿਤ ਦੀ ਅਰਦਾਸ ਵੇਲੇ ਮੈਂ ਅਰਦਾਸ ਕਰੀ ਜਾਂਦਾ ਸੀਗਾ। ਇਹ ਜਿਹੜਾ ਉਹ ਆਦਮੀ ਹੈ, ਇਹ ਸੁਬਾਹ ਮੇਨ ਗੇਟ ਦੀ ਜਿਹੜੀ ਐਂਟਰੀ ਆ ਉਧਰ ਦੀ ਆਇਆ ਏ। ਪਹਿਲਾਂ ਨਿਸ਼ਾਨ ਸਾਹਿਬ ਨਾਲ ਛੇੜਖਾਨੀਆਂ ਕਰਦਾ ਰਿਹਾ, ਫਿਰ ਜੋ ਗਰੇਲਾਂ ਲੱਗੀਆਂ ਨੇ ਮੇਨ ਗੇਟ ਤੇ, ਉਸ 'ਤੇ ਇਹਨੇ ਛੇੜਖਾਨੀ ਕੀਤੀ ਆ। ਮੈਂ ਅਰਦਾਸ ਬੇਨਤੀ ਕਰੀ ਜਾਂਦਾ ਸੀ, ਸੰਗਤ ਖੜੀ ਸੀ ਤੇ ਜਿਹੜਾ ਆਪਾਂ ਤਾਲਾ ਲਾਉਂਦੇ ਹਾਂ, ਦਰਬਾਰ ਸਾਹਿਬ ਨੂੰ ਤਾਲਾ ਲਾਉਂਦੇ ਹਾਂ, ਉਹ ਨਾਲ ਹੀ ਗੇਟ ਦੇ ਖੋਲ੍ਹ ਕੇ ਰੱਖ ਦਈਦਾ। ਪਹਿਲਾਂ ਇਹ ਆਇਆ ਵਾ, ਉਸ ਤਾਲੇ ਨੂੰ ਇਹਨੇ ਦੋ ਤਿੰਨ ਵਾਰੀ ਛੇੜਿਆ ਵਾ, ਛੇੜਖਾਨੀ ਕੀਤੀ ਉਹਦੇ ਨਾਲ। ਫਿਰ ਇਹ ਬੈਠਾ ਵਾ, ਫਿਰ ਇਹ ਉੱਠ ਗਿਆ ਵਾ, ਉਸ ਤਾਲੇ ਨੂੰ ਇਹਨੇ ਚਲਾ ਕੇ ਮਾਰਿਆ ਵਾ। ਤੇ ਫਿਰ ਮੈਂ ਅਰਦਾਸ ਬੇਨਤੀ ਕਰੀ ਜਾਂਦਾ ਵਾ, ਮੈਨੂੰ ਬਾਅਦ 'ਚ ਸੰਗਤ ਦੇ ਦੱਸਿਆ ਵਾ, ਇਹ ਜਦੋਂ ਬਾਹਰ ਆਉਣ ਲੱਗਾ ਵਾ, ਇਹਨੇ ਐਂ ਕਰਕੇ ਦੋ ਤਿੰਨ ਵਾਰੀ ਤਾਂ ਠੁੱਡੇ ਮਾਰੇ ਮੈਟ ਨੂੰ, ਫਿਰ ਇੱਦਾਂ ਕਰਕੇ ਸਾਰਾ ਮੈਟ ਜਿਹੜਾ ਖਿਲਾਰ ਗਿਆ ਏ। ਤੇ ਫਿਰ ਅਰਦਾਸ ਬੇਨਤੀ ਤੋਂ ਬਾਅਦ ਮੈਂ ਹੁਕਮਨਾਮਾ ਲੈਣ ਲੱਗਾ ਤੇ ਮਾਤਾ ਜੀ ਕਹਿੰਦੇ, ਭਾਈ ਜੀ ਵੀ ਇੱਦਾਂ ਕਰਕੇ ਵੀ ਉਹ ਕੁਝ ਇੱਦਾਂ ਮੰਦਭਾਗੀਆਂ ਹਰਕਤਾਂ ਕਰਕੇ ਗਿਆ ਵਾ। ਤੇ ਸਾਨੂੰ ਪੂਰਾ ਯਕੀਨ ਸੀਗਾ ਬਈ ਇਹ ਸੰਗਤ ਸੀਗੀ ਜਾਂ ਉਸ ਟਾਈਮ ਅਸੀਂ ਆਪ ਸੀਗੇ ਦਰਬਾਰ ਦੇ ਵਿੱਚ, ਤਾਂ ਕਰਕੇ ਬਚਾਅ ਹੋ ਗਿਆ, ਨਹੀਂ ਤਾਂ ਇਹ ਪੂਰਾ ਬੇਅਦਬੀ ਕਰਨ ਦੀ ਇਹਨੇ ਕੋਸ਼ਿਸ਼ ਕੀਤੀ ਆ। ਜੋ ਕਿ ਪਹਿਲਾਂ ਇਹਨੇ ਦੇਖਿਆ ਵੀ ਅੰਦਰ ਸਾਰੇ ਹੈਗੇ ਆ ਤੇ ਦੋ ਤਿੰਨ ਵਾਰੀ ਪਹਿਲਾਂ ਇਹ ਗੇੜੇ ਕੱਢਦਾ ਰਿਹਾ ਬਾਹਰ, ਮੇਨ ਗੇਟ 'ਤੇ ਗੇੜੇ ਕੱਢਿਆ ਇਹਨੇ। ਫਿਰ ਜਦੋਂ ਇਹ ਸਾਰਾ ਕੁਝ ਹੋਣ ਤੋਂ ਬਾਅਦ ਬੀਬੀਆਂ ਕਹਿੰਦੀਆਂ, ਭਾਈ ਜੀ ਆਪਾਂ ਨੂੰ ਜਾ ਕੇ ਦੇਖਣਾ ਚਾਹੀਦਾ। ਜਦੋਂ ਅਸੀਂ ਬਾਹਰ ਗਏ ਆ ਤਾਂ ਇਹ ਬੰਦਾ ਜੇ ਇਹ ਗੇੜਾ ਕੱਢ ਕੇ ਇੱਧਰ ਸਕੂਲ ਵਾਲੀ ਸਾਈਡ ਚਲੇ ਗਿਆ ਸੀਗਾ। ਤੇ ਨਿਤਨੇਮ ਵੇਲੇ ਇੱਕ ਮੁੰਡਾ ਸੀ ਸਾਡੇ ਨਾਲ, ਉਹਨੂੰ ਮੈਂ ਕਿਹਾ, ਮੈਂ ਕਿਹਾ ਤੁਸੀਂ ਮੋਟਰਸਾਈਕਲ ਲੈ ਕੇ ਆਓ, ਆਪਾਂ ਇਹਨਾਂ ਨੂੰ ਫੜਨਾ ਚਾਹੀਦਾ। ਉਹ ਕਹਿੰਦਾ ਭਾਈ ਜੀ ਚਲੋ ਮੈਂ ਮੋਟਰਸਾਈਕਲ ਲੈ ਕੇ ਆਉਣਾ। ਤੇ ਉਹ ਕੁਦਰਤੀ ਇਹ ਮੋਟਰਸਾਈਕਲ ਲੈਣ ਗਿਆ ਵਾ ਤੇ ਮੈਂ ਕੁਦਰਤੀ ਮੈਂ ਕਿਹਾ ਮੈਂ ਇੱਧਰ ਦੀ ਜਾ ਕੇ ਦੇਖਦਾ ਵਾਂ। ਇਹਨੇ ਕੀ ਕੀਤਾ, ਜਦੋਂ ਇਹ ਗੇੜਾ ਕੱਢ ਕੇ ਸਕੂਲ ਦੇ ਦੂਸਰਾ ਗੇਟ ਆ ਜਿਹੜਾ ਆਪਣਾ ਗੁਰਦੁਆਰੇ ਸਾਹਿਬ ਦਾ, ਇਹ ਉਧਰ ਦੀ ਇਹਨੇ ਆਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹ ਕੁਦਰਤੀ ਜਦੋਂ ਇੱਧਰ ਮੈਂ ਜਾਣ ਲੱਗਾ ਵਾਂ, ਸੰਗਤ ਇੱਧਰ ਦੀ ਕ੍ਰਾਸ ਹੋਣ ਲੱਗੀ ਆ ਤੇ ਸੰਗਤ ਭੱਜ ਕੇ ਵਾਪਸ ਆਈ ਆ। ਸੰਗਤ ਕਹਿੰਦੀ ਬਾਬਾ ਜੀ ਉਹ ਇੱਧਰਲੇ ਗੇਟ ਵੀ ਆ ਗਿਆ ਤੇ ਉਹ ਕੁਦਰਤੀ ਜਦੋਂ ਮੈਂ ਜਾ ਕੇ ਖੜਿਆ ਤੇ ਇੱਧਰਲੇ ਗੇਟ ਅੱਗੇ ਉਹ ਖੜਾ ਹੋਇਆ ਸੀਗਾ। ਤੇ ਕਹਿਣ ਦਾ ਭਾਵ ਇਹ ਆ ਕਿ ਉਹਨੇ ਬਾਅਦ 'ਚ ਜਦੋਂ ਇੱਧਰਲੇ ਗੇਟ ਥਾਂ ਦੀ ਗਿਆ, ਇਹ ਉੱਪਰ ਦੀ ਆ ਕੇ ਇੱਧਰਲੇ ਗੇਟ ਥਾਂ ਦੀ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਆ ਇਹਨੇ ਤੇ ਬਾਅਦ 'ਚ ਇਹਨੂੰ ਅਸੀਂ ਫੜ ਲਿਆ ਵਾ। ਫਿਰ ਜੋ ਵੀ ਕਾਰਵਾਈ ਹੋਈ ਆ ਕਮੇਟੀ ਨੇ ਤੇ ਅਸੀਂ ਕੀਤੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਤੁਹਾਡਾ ਨਾਮ ਜੀ?
ਮੇਰਾ ਨਾਮ ਹੈਗਾ ਜੀ ਗੋਬਿੰਦ ਸਿੰਘ।
ਹਾਂਜੀ, ਠੀਕ। ਤੇ ਦੂਸਰਾ ਇਹ ਹੈ ਵੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਮੰਗ ਇਹੋ ਹੀ ਕਰਦੇ ਆ ਕਿ ਜੋ ਇਹੋ ਜਿਹੇ ਆ, ਇਹ ਬਾਅਦ ਵਿੱਚ ਕੁੱਟਾਂ ਵੀ ਖਾ ਲੈਂਦੇ ਆ ਤੇ ਇਹ ਦੱਸਦੇ ਹੈ ਨਹੀਂ ਗੇ। ਜਦੋਂ ਬਾਅਦ ਵਿੱਚ ਇਹ ਫੜੇ ਜਾਂਦੇ ਆ ਤੇ ਇਹ ਜਿਹੜੇ ਕਿ ਆਪਣੇ ਮੱਤ ਬੁੱਧੀਆਂ ਦੀਆਂ ਕੋਸ਼ਿਸ਼ਾਂ ਕਰਦੇ ਆ ਵੀ ਸਾਨੂੰ ਕੋਈ ਪਤਾ ਨਹੀਂ ਗਾ ਜੀ, ਅਸੀਂ ਪਾਗਲ ਆ। ਤੇ ਜਨਤਾ ਵੀ ਕਹਿਣ ਲੱਗ ਜਾਂਦੀ ਹੈ ਜੀ ਇਹ ਸਿੱਧਰੇ ਆ, ਇਹਨਾਂ ਦਾ ਕੋਈ ਕਸੂਰ ਨਹੀਂ। ਪਰ ਇਹੋ ਜਿਹੇ ਸਿੱਧਰਿਆਂ ਨੂੰ ਰੇਲ ਗੱਡੀਆਂ ਨਹੀਂ ਦੀਦੀਆਂ, ਕਰੰਟ ਵਾਲੀਆਂ ਤਾਰਾਂ ਨਹੀਂ ਦੀਦੀਆਂ, ਖੂਹ ਨਹੀਂ ਦੀਦੇ, ਛੱਪੜ ਨਹੀਂ ਦੀਦੇਗੇ। ਇਹੋ ਜਿਹਿਆਂ ਨੂੰ ਗੁਰੂ ਘਰ ਹੀ ਦੀਦੇ ਆ ਬੇਅਦਬੀਆਂ ਕਰਨ ਵਾਸਤੇ। ਹੋਰ ਵੀ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਵਾਂ, ਜੋ ਕਿ ਪੰਜਾਬ ਦੇ ਗੁਰਦੁਆਰੇ ਆ, ਸਾਰਿਆਂ ਨੂੰ ਇਹੋ ਬੇਨਤੀਆਂ ਕਰਦਾ ਵਾਂ ਵੀ ਆਪੋ ਆਪਣੇ ਗੁਰਦੁਆਰਿਆਂ ਦੇ ਵਿੱਚ ਸੇਫ ਰਵੋ ਤੇ ਕਿਉਂਕਿ ਇਹੋ ਜਿਹਾ ਤੋਂ ਸੰਕੇਤ ਹੋਵੋ, ਜੋ ਕਿ ਇਹੋ ਜਿਹੇ ਤਾਂ ਬੇਅਦਬੀਆਂ ਕਰ ਜਾਂਦੇ ਹਨ, ਬਾਅਦ ਵਿੱਚ ਗ੍ਰੰਥੀ ਤੇ ਤੇ ਕਮੇਟੀ ਤੇ ਪ੍ਰਭਾਵ ਪੈਂਦਾ ਏ। ਹੁਣ ਤੁਸੀਂ ਆਪ ਹੀ ਦੱਸੋ, ਨਿਤਨੇਮ ਦੇ ਟਾਈਮ ਵੇਲੇ ਇਹ ਆ ਗਿਆ ਏ, ਨਿਤਨੇਮ ਦੇ ਟਾਈਮ ਵੇਲੇ ਆ ਗਿਆ ਏ। ਆਪਾਂ ਨਿਤਨੇਮ ਤੋਂ ਬਾਅਦ ਨਾਲ ਦੀ ਨਾਲ ਜਿੰਦਰਾ ਵੀ ਨਹੀਂ ਲਾ ਸਕਦੇ ਦਰਬਾਰ ਨੂੰ। ਅਗਲੇ ਕਹਿਣਗੇ ਬਾਬਾ ਜੀ ਹਾਲੇ ਤਾਂ ਸੰਗਤ ਆਈ ਜਾਂਦੀ ਆ, 24 ਘੰਟੇ ਦੇ ਗ੍ਰੰਥੀ ਨਿਗਾਹ ਰੱਖ ਵੀ ਨਹੀਂ ਸਕਦਾ, ਕਿਉਂਕਿ ਬਾਥਰੂਮ ਵੀ ਮੰਨ ਲਓ ਜੇ ਬਾਥਰੂਮ ਵੀ ਜਾਣਾ, ਇਹੋ ਜਿਹਾ ਆ ਕੇ 2 ਮਿੰਟਾਂ 'ਚ ਬੇਅਦਬੀ ਕਰਕੇ ਜਾਊਗਾ ਤੇ ਤੁਸੀਂ ਦੱਸੋ ਇਹੋ ਜਿਹਾ ਦਾ ਕੀ ਕੀਤਾ ਜਾਵੇ। ਮੈਂ ਤਾਂ ਇਹੋ ਸੰਕੇਤ ਬੇਨਤੀ ਕਰਦਾ ਵਾਂ ਵੀ ਆਪੋ ਆਪਣੇ ਗੁਰਦੁਆਰਿਆਂ ਦੇ ਵਿੱਚ ਕਮੇਟੀ ਨੂੰ ਵੀ, ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਆ ਬਈ ਜਿੰਨਾ ਵੱਧ ਤੋਂ ਵੱਧ ਸੰਕੇਤ ਹੁੰਦਾ ਮਹਾਰਾਜ ਦੀ ਆਪਾਂ ਰਾਖੀ ਰੱਖੀਏ। ਇਹੋ ਜਿਹੇ ਬਾਅਦ ਵਿੱਚ ਕੁਛ ਵੀ ਨਹੀਂ ਦੱਸਦੇ ਅਸੀਂ ਕਿੱਥੋਂ ਆਏ ਆ, ਕਿੱਥੋਂ ਗਏ ਆ। ਇਹਨੂੰ ਸਵੇਰ ਦਾ ਹੀ ਇਹੋ ਪੁੱਛੇ ਜਾਂਦੇ ਆ ਕਿ ਭਾਈ ਦੱਸ ਦੇ ਤੂੰ ਕਿੱਥੋਂ ਆਇਆ, ਕਦੇ ਨੇਪਾਲ, ਕਦੇ ਯੂਪੀ, ਕਦੇ ਬਿਹਾਰ, ਇਹ ਕੁਛ ਵੀ ਨਹੀਂ ਦੱਸ ਰਿਹਾ ਜੀ। ਦੱਸੋ, ਇਹ ਬੇਨਤੀਆਂ ਮੇਰੀਆਂ ਜੋ ਆ ਇਹ ਸੰਗਤ ਪ੍ਰਵਾਨ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਗੁਰਦੁਆਰਾ ਵਾਲਿਆਂ ਨੇ ਸਵੇਰੇ ਟੈਲੀਫੋਨ ਕਰਕੇ ਸੱਦਿਆ ਕਿ ਅਸੀਂ ਇੱਕ ਬੰਦਾ ਫੜਿਆ ਆ ਜਿਹੜਾ ਸਵੇਰੇ ਗੁਰਦੁਆਰੇ ਅੰਦਰ ਹਾਜ਼ਰ ਹੋ ਗਿਆ। ਅਤੇ ਜਦੋਂ ਮੈਂ ਗਿਆ, ਮੈਂ ਜਾ ਕੇ ਦੇਖਿਆ ਅਤੇ ਉਹ ਬੰਦੇ ਵੱਲ ਤੇ ਇਹਨਾਂ ਨੇ ਫੜਿਆ ਸੀਗਾ ਬੰਦੇ ਨੂੰ। ਅਤੇ ਜਦੋਂ ਉਹਨਾਂ ਉੱਤੇ ਗੱਲਬਾਤ ਕੀਤੀ ਤਾਂ ਉਹ ਕਦੇ ਬੰਦਾ ਦੱਸੀ ਜਾਂਦਾ ਮੈਂ ਨੇਪਾਲ ਦਾ ਆ, ਕਦੇ ਕਿਸੇ ਪਾਸੇ ਦਾ ਦੱਸਦਾ, ਉਹ ਸਹੀ ਨਹੀਂ ਸੀ ਦੱਸ ਰਿਹਾ। ਅਤੇ ਬਾਅਦ ਦੇ ਵਿੱਚ ਜਦੋਂ ਮੈਂ ਬਾਕੀ ਸਰਕਾਰ ਤੋਂ ਬੇਨਤੀ ਕਰਦਾ ਵੀ ਜਿਹੜੇ ਬੰਦੇ ਬਾਹਰਲੇ ਸੂਬਿਆਂ ਦੇ ਆਉਂਦੇ ਆ, ਉਹਨਾਂ ਨੂੰ ਚੈੱਕ ਕਰਕੇ ਤਦ ਪੰਜਾਬ ਦੇ ਵਿੱਚ ਆਉਣ ਦਿੱਤਾ ਜਾਵੇ ਜਾਂ ਉਹਨਾਂ ਦਾ ਕੋਈ ਵੀ ਕੋਈ ਹਿਸਾਬ ਕਿਤਾਬ ਦਾ ਜਿੱਥੇ ਵੀ ਹੋਵੇ, ਪੰਚਾਇਤਾਂ ਨੂੰ ਜਿੱਥੇ ਕੋਈ ਪਿੰਡ ਦਾ ਬਾਹਰਲਾ ਰਹਿੰਦਾ ਹੋਵੇ ਤਾਂ ਪੰਚਾਇਤਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਕਿਹੜੇ ਪਿੰਡ ਦਾ, ਕਿਹੜੇ ਕਿਹੜੇ ਸੂਬੇ ਦਾ ਬੰਦਾ ਇੱਥੇ ਪਿੰਡ ਕੋ ਪੰਚਾਇਤ ਕੋ ਆਇਆ ਅਤੇ ਉਹਦੀ ਨਿਸ਼ਾਨੀ ਹੋਣੀ ਚਾਹੀਦੀ ਆ। ਦੂਜੀ ਗੱਲ ਇਹ ਪਤਾ ਹੀ ਨਹੀਂ ਲੱਗਾ ਬੰਦਾ ਕਿੱਥੇ ਦਾ ਹੈ, ਕਿੱਥੇ ਦਾ ਨਹੀਂ, ਉਹ ਨੇਪਾਲ ਦੱਸਦਾ। ਬਾਕੀ ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਗੁਰਦੁਆਰੇ
ਹੁਣ ਬੰਦਾ police ਨੇ ਫੜ ਲਿਆ ਜੀ?
ਉਹ ਬੰਦਾ ਆ ਗਿਆ ਜੀ, police ਦੇ ਹਵਾਲੇ ਕਰਾਤਾ ਜੀ। ਅਤੇ ਜਦੋਂ ਮਤਲਬ ਕੋਈ ਵੀ ਗੱਲਬਾਤ ਹੋਵੇ ਤਾਂ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਬੰਦਾ ਤਾਂ ਚਲੋ ਅਸੀਂ police ਨੂੰ ਫੜਾ ਹੀ ਦਿੱਤਾ ਅਤੇ ਪਰਚਾ ਵੀ ਕਹਿੰਦੇ ਅਸੀਂ ਦਰਜ ਕਰ ਦੇਵਾਂਗੇ। ਬਾਕੀ ਇਹ ਆ ਵੀ ਬੇਨਤੀ ਵੀ ਸਰਕਾਰ ਨੂੰ ਬੇਨਤੀ ਆ ਵੀ ਜਿਹੜੇ ਗੁਰਦੁਆਰੇ ਜਿੰਨੇ ਵੀ ਹੈਗੇ ਆ, ਕੋਈ ਵੀ ਗੁਰਦੁਆਰਾ ਕੋਈ ਮੰਦਰ ਆ, ਸਾਰਿਆਂ ਦੀ ਹਿਫਾਜ਼ਤ ਤਰੀਕੇ ਨਾਲ ਕੀਤੀ ਜਾਵੇ ਤਾਂ ਕਿ ਲੋਕਾਂ ਦੇ ਵਿੱਚ ਮਤਲਬ ਭਾਈਚਾਰਾ ਬਣਿਆ ਰਹੇ, ਤਾਂ ਕਿ ਵਿਗਾੜ ਕੋਈ ਹੱਲ ਇਹਦਾ ਹੱਲ ਲੱਭਿਆ ਜਾਵੇ। ਇਸ ਕਰਕੇ ਗੁਰਦੁਆਰਿਆਂ ਦੀ ਦੇਖਭਾਲ ਜ਼ਰੂਰੀ ਆ ਤਾਂ ਕਿ ਲੜਾਈ ਝਗੜੇ ਹੋਣ ਦਾ ਡਰ ਆ। ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਹਾਂ, ਭਾਈਚਾਰਾ ਸਾਡਾ ਜਿਹੜਾ ਬਹੁਤ ਚੰਗਾ ਪਿੰਡ ਦਾ, ਫਿਰ ਵੀ ਇੱਕ ਦੂਜੇ ਦੀ ਗੱਲ ਮੰਨ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਪਿੰਡ ਅੱਟੀ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਇੱਕ ਸ਼ੱਕੀ ਵਿਅਕਤੀ ਜਿਹੜਾ ਦਾਖਲ ਹੋਇਆ ਸੀਗਾ ਜੀ, ਕੀ ਕੁਛ ਮਾਮਲਾ ਉਹ ਸਾਰਾ ਤੇ ਕੀ ਕੁਛ ਕਾਰਵਾਈ?
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਸਾਹਿਬ ਸਿੰਘ ਸਭਾ ਟੀ ਪਿੰਡ ਥਾਣਾ ਫਿਲੌਰ ਵਿੱਚ ਪੈਂਦਾ, ਜਿੱਥੇ ਇੱਕ ਅਣਪਛਾਤਾ ਆਦਮੀ ਦਾਖਲ ਹੋਇਆ ਸੀ, ਜੋ ਮੈਂ ਮੌਕਾ ਤੇ police ਪਾਰਟੀ ਸਮੇਤ ਪੁੱਜੇ ਸੀ, ਜਿਸ ਤੇ ਅਸੀਂ ਵੈਰੀਫਾਈ ਕੀਤਾ, ਜੋ ਗ੍ਰੰਥੀ ਸਿੰਘ ਨੇ ਦੱਸਿਆ ਕਿ ਸਵੇਰ 5:30 ਵਜੇ ਦੀ ਨਿਤਨੇਮ ਦੀ ਅਰਦਾਸ ਹੋ ਰਹੀ ਸੀ, ਤਾਂ ਇਹ ਅਣਪਛਾਤਾ ਆਦਮੀ ਗੁਰਦੁਆਰਾ ਸਾਹਿਬ 'ਚ ਜਦੋਂ ਦਾਖਲ ਹੋਇਆ, ਇਹਨੇ ਵਾਈਪਰ ਨਾਲ ਜੋ ਨਿਸ਼ਾਨ ਸਾਹਿਬ ਦੇ ਉੱਤੇ ਦੋ ਚਾਰ ਮਾਰੇ, ਉਪਰੰਤ ਦਰਬਾਰ ਸਾਹਿਬ ਦੇ ਅੰਦਰ ਬੈਠ ਗਿਆ। ਜੋ ਲੋਕ ਸੀ ਇਹਦੇ ਹੱਥ ਵਿੱਚ ਫੜਿਆ, ਉਹ ਫਰਸ਼ ਦੇ ਉੱਪਰ ਮਾਰ ਰਿਹਾ ਸੀ ਤੇ ਜਿਹੜੀਆਂ ਗਲੀਚੇ ਚਾਦਰਾਂ ਵਿਛੀਆਂ ਸੀ ਉਹਨਾਂ ਨੂੰ ਉਥਲ ਪੁਥਲ ਕੀਤਾ ਤੇ ਲੋਕ ਜਿਹੜਾ ਉਹ ਗ੍ਰੰਥੀ ਦੇ ਉੱਪਰ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਜੋ ਮੌਕੇ ਤੇ ਸ਼ਰਧਾਲੂ ਸੀ ਉਹਨਾਂ ਨੇ ਇਸ ਨੂੰ ਹਟਾਤਾ, ਜੋ ਇਹ ਬਾਹਰ ਨੂੰ ਖਿਸਕ ਗਿਆ। ਉਪਰੰਤ ਉਹਨਾਂ ਇਹਦਾ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਗਣੇਸ਼ ਖੜਗਾ ਸਨ of Kesh Bahadur ਵਾਸੀ ਨੇਪਾਲ ਦੱਸਿਆ, ਜੋ ਅੱਜ ਕੱਲ੍ਹ ਲੁਧਿਆਣਾ ਵਿੱਚ ਕੋਈ ਲੇਬਰ ਦਾ ਕੰਮ ਕਰਦਾ ਸੀ, ਜਿਸ ਨੂੰ ਅਸੀਂ ਹੁਣ ਅਰੈਸਟ ਕਰ ਲਿਆ, ਜਿਸ ਦੇ ਬਰਖਲਾਫ ਮੁਕੱਦਮਾ ਦਰਜ ਕਰ ਰਹੇ ਹਾਂ। ਹੋਰ
ਇਹ ਅੰਦਰ ਕੋਈ ਇਹਨੇ ਜਿੱਦਾਂ ਗਲੀਚੇ ਵਗੈਰਾ ਸੀਗੇ, ਉਹ ਵੀ ਉਥਲ ਪੁਥਲ ਕੀਤੇ ਹੈਗੇ ਆ? ਨੰਗੇ ਸਿਰ ਦਾਖਲ ਹੋਇਆ ਜਾਂ ਢਕਿਆ ਹੋਇਆ ਸਿਰ?
ਹਾਂਜੀ, ਇਹ ਨੰਗੇ ਸਿਰ ਦਾਖਲ ਹੋਇਆ, ਜੋ ਪੈਰਾਂ ਤੋਂ ਇਹਨੇ ਚੱਪਲ ਉਤਾਰੀ ਹੋਈ ਸੀ। ਇਸ ਤੋਂ ਵੱਧ ਹੋਰ ਕੋਈ ਇਹਨੇ ਐਕਟ ਨਹੀਂ ਕੀਤਾ।
ਕੀ ਹੁਣ ਕਾਰਵਾਈ ਕੀ ਹੈ ਜੀ ਇੱਥੇ?
ਅਸੀਂ 298 BNS ਦੀ ਸੈਕਸ਼ਨ ਤਹਿਤ ਕੇਸ ਰਜਿਸਟਰਡ ਕਰ ਰਹੇ ਹਾਂ। ਇਹਦੇ ਵਿੱਚ ਇਸ ਨੂੰ ਅਸੀਂ ਅਰੈਸਟ ਕਰ ਰਹੇ ਹਾਂ। ਇਹਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ।
Thank you.